ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 18 ਤੋਂ ਲੈ ਕੇ 22 ਤਰੀਕ ਤੱਕ ਦੀ ਆਪਾਂ ਗੱਲ ਕਰਨੀ ਆ। ਸੋ ਇੱਕ ਤਾਜ਼ਾ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਜਲਦ, ਤੇ ਇਹਦੇ ਬਾਰੇ ਵੀ ਤੁਹਾਨੂੰ ਅਪਡੇਟ ਜਿਹੜੀ ਆ ਦਿਆਂਗੇ। ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਸਵੇਰ ਦੇ ਲਗਭਗ 8 ਕੁ ਵਜਣ ਜਾ ਰਹੀ ਹੈ ਜੀ। 18 ਮਈ ਦੀ ਸਵੇਰ ਜਿਹੜੀ ਆ ਹੋ ਚੁੱਕੀ ਹੈ। ਇਸ ਵੇਲੇ ਦਾ ਜੇਕਰ ਆਪਾਂ ਦੇਖਦੇ ਹਾਂ ਮੌਸਮ ਦਾ ਹਿਸਾਬ ਕਿਤਾਬ, ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ ਔਰ ਸਾਰੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਲੱਗ ਰਹੀ ਹੈ। ਸੋ ਇੱਕ ਪੱਛਮੀ ਸਿਸਟਮ ਜਿਹੜਾ ਕਿ 19, 20, 21 ਇਹਨਾਂ 3 ਦਿਨਾਂ ਦੇ ਦਰਮਿਆਨ ਜਿਹੜਾ ਆ ਸਰਗਰਮ ਹੋਵੇਗਾ। ਅੱਜ 18 ਤਰੀਕ ਨੂੰ ਵੀ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਬੱਦਲ ਬਣ ਸਕਦਾ, ਉਹ ਪੰਜਾਬ ਦੇ ਖੇਤਰ ਵੀ ਹੋ ਸਕਦੇ ਨੇ, ਹਰਿਆਣਾ, ਰਾਜਸਥਾਨ ਵਾਲੇ ਪਾਸੇ ਵੀ ਬਣ ਸਕਦਾ। ਸੋ ਕਿਹੜੇ ਖੇਤਰ ਦੇ ਵਿੱਚ ਬਣੇਗਾ? ਜੇਕਰ ਪੰਜਾਬ ਦੇ ਵਿੱਚ ਬਣਦਾ ਤੇ ਉਹਦੀ ਅਪਡੇਟ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਦੇ ਦਿੱਤੀ ਜਾਵੇਗੀ। ਕਿਹੜੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ, ਇਹ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰ ਦਾਂਗੇ ਰਿਪੋਰਟ। ਇਸ ਤੋਂ ਅੱਗੇ ਜੇਕਰ ਆਪਾਂ ਵਧਦੇ ਹਾਂ ਜੀ, 19, 20, 21 ਇਹ ਪੱਛਮੀ ਸਿਸਟਮ ਵਾਲੇ ਦਿਨ ਹੋਣਗੇ। ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਔਰ ਰਾਜਸਥਾਨ ਦੇ ਖੇਤਰ, ਜੰਮੂ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੋਵੇਗਾ ਔਰ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ ਤੇ ਕੁਝ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਜਿਹੜੀ ਆ ਸੰਭਵ ਹੈ। ਔਰ ਇਹ ਸਿਸਟਮ ਦੇ ਸਦਕਾ ਜੀ 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰੇਗਾ ਸਿਸਟਮ ਤੇ ਇਹਨਾਂ ਸਾਰੇ ਹੀ ਭਾਗਾਂ ਦੇ ਵਿੱਚ ਜਿਹੜੇ ਆ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਜੀ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ। ਯੈਲੋ ਅਲਰਟ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਗਏ ਨੇ thunderstorm ਲਾਈਟਨਿੰਗ ਦੇ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਉਹ ਦਰਜ ਹੋ ਸਕਦੇ ਨੇ। ਸੋ ਪੰਜਾਬ ਦੇ ਵਿੱਚ ਜਿਹੜੇ ਚੜ੍ਹਦੇ ਪਾਰੇ ਨੂੰ ਠੱਲ ਪਾਉਣ ਦੇ ਲਈ ਇਹ ਸਿਸਟਮ ਆ ਰਿਹਾ। ਜਿਹੜਾ ਪਾਰਾ ਇਸ ਵੇਲੇ ਕਹਿ ਲਈਏ ਕਿ 40 ਤੋਂ ਉੱਤੇ ਜਾ ਰਿਹਾ। ਲਗਭਗ ਜਿਹੜਾ ਆ ਬਹੁਤੇ ਜ਼ਿਲ੍ਹਿਆਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਜਾ ਚੁੱਕਾ ਹੈ। ਜਿੱਥੇ 40 ਤੋਂ ਹੇਠਾਂ ਵੀ ਹੈ, ਉਹ ਪਹਾੜਾਂ ਦੇ ਇਲਾਕੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਨਵਾਂ ਸ਼ਹਿਰ, ਮੋਹਾਲੀ, ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਚੰਡੀਗੜ੍ਹ, ਗੁਰਦਾਸਪੁਰ, ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ, ਗੁਰਦਾਸਪੁਰ ਨੂੰ ਛੱਡ ਕੇ ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ ਟੈਂਪਰੇਚਰ 40 ਤੋਂ ਹੇਠ ਹੈ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਦੇ ਵਿੱਚ 40 ਤੋਂ ਪਲੱਸ ਟੈਂਪਰੇਚਰ ਹੈ ਜਿਹੜੇ ਚੱਲਦੇ ਪਏ ਨੇ। ਸੋ ਇਹਨਾਂ ਦੇ ਵਿੱਚ ਗਿਰਾਵਟ ਆਏਗੀ ਤੇ ਕੁਝ ਰਾਹਤ ਹੈ ਜਿਹੜੀ ਇਹ ਸਿਸਟਮ ਦੇਵੇਗਾ। ਔਰ ਦੂਜੇ ਪਾਸੇ ਜਿਹੜੀ ਗਰਮ ਹਵਾਵਾਂ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਥੋੜ੍ਹੀ ਠੱਲ ਪਏਗੀ। ਕੱਲ੍ਹ ਸਿਸਟਮ ਸਰਗਰਮ ਹੋਇਆ ਸੀ, ਪਰ ਉਹ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਵਿੱਚ ਸਰਗਰਮ ਰਿਹਾ। ਉੱਥੇ ਗੜੇਮਾਰ ਹੋਈ ਔਰ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗੇ। ਹੁਣ ਨੰਬਰ ਪੰਜਾਬ, ਹਰਿਆਣਾ, ਰਾਜਸਥਾਨ ਦਾ ਲੱਗ ਸਕਦਾ ਹੈ ਤੇ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਬਾਕੀ ਤੁਹਾਨੂੰ ਅਪਡੇਟ ਅਸੀਂ ਕਰਦੇ ਰਵਾਂਗੇ। ਜਦੋਂ ਬੱਦਲ ਬਣਿਆ, ਉਸੇ ਟਾਈਮ ਤੁਹਾਨੂੰ ਜਿਹੜੀ ਆ ਅਪਡੇਟ ਕਰਾਂਗੇ। ਧੰਨਵਾਦ।